ਹਾਂਜੀ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਲੈ ਕੇ ਆਏ ਟਰਾਲੀ ਜੋ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਬਿਲਕੁਲ ਨਵੀਂ trolley, double tyre trolley, double tyre trolley ਜੋ ਅਸੀਂ ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾ ਰਹੇ ਹਾਂ। ਬਿਲਕੁਲ ਨਵੀਂ ਟਰਾਲੀ ਜੋ ਕਿ ਵਿੱਡਾਂ ਦੇ ਸਮੇਤ ਵਿਕਾਊ ਹੈ, ਝਲੂਰ ਵਾਲਿਆਂ ਦੀ ਬਣੀ ਹੋਈ, ਜਿੱਕ ਲੱਗਿਆ ਹੋਇਆ, ਬਿਲਕੁਲ ਨਵੀਂ ਟਰਾਲੀ। ਉੱਨੀ ਕੁਆਂਟਲ ਦੇ ਜੋ ਕਿ ਲਗਭਗ weight ਇਸ ਟਰਾਲੀ ਦਾ, ਲੰਬਾਈ ਗਿਆਰਾਂ ਫੁੱਟ, ਚੌੜਾਈ ਸਾਢੇ ਛੇ ਫੁੱਟ, ਦਸ ਨਟੀ ਜੋ ਕਿ ਹੱਬ, ਹਜ਼ਾਰ ਵੀਹ ਦੇ ਟਾਇਰ, ਵਧੀਆ ਟਾਇਰ। ਇਹ ਟਰਾਲੀ ਹੈ ਵਿਕਾਊ, ਏਰੀਆ ਬਰਨਾਲਾ, ਝਲੂਰ ਵਾਲਿਆਂ ਦੀ ਬਣੀ ਹੋਈ। ਜੋ ਵੀ ਵੀਰ ਇਹ ਟਰਾਲੀ ਲੈਣ ਦਾ ਚਾਹਵਾਨ ਹੋਵੇ ਤਾਂ ਵੀਰ ਦੇ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ। Contact no. ਜੋ ਕਿ ਵੀਡੀਓ ਥੱਲੇ ਡਿਸਕ੍ਰਿਪਸ਼ਨ ਬਾਕਸ ਵਿੱਚ ਦਿੱਤਾ ਹੋਇਆ। ਮਾਡਲ ਦੋ ਹਜ਼ਾਰ ਚੌਵੀ, ਇੱਕ ਪੰਤਾਲੀ ਰੇਟ ਜੋ ਕਿ ਡਿਮਾਂਡ ਰੱਖੀ ਗਈ ਹੈ, ਇੱਕ ਪੰਤਾਲੀ, ਇੱਕ ਲੱਖ ਪੰਤਾਲੀ ਹਜ਼ਾਰ ਰੁਪਏ। ਜੈਕ ਲੱਗਿਆ ਹੋਇਆ ਟਰਾਲੀ ਜੋ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਜੋ ਵੀ ਕਿਸਾਨ ਵੀਰ ਟਰਾਲੀ ਲੈਣ ਦਾ ਚਾਹਵਾਨ ਹੋਵੇ ਤਾਂ ਵੀਰ ਦੇ ਨਾਲ ਤੁਸੀਂ ਕੰਟੈਕਟ ਕਰਕੇ ਟਰਾਲੀ ਦੇ ਸੰਬੰਧਿਤ ਸਾਰੀ ਜਾਣਕਾਰੀ ਲੈ ਸਕਦੇ ਹੋ ਅਤੇ ਰੇਟ ਦੇ ਸੰਬੰਧਿਤ ਵੀ ਸਾਰੀ ਜਾਣਕਾਰੀ ਤੁਸੀਂ ਲੈ ਸਕਦੇ ਹੋ। ਤਸਵੀਰਾਂ ਜੋ ਕਿ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਤੁਸੀਂ, ਗਿਆਰਾਂ ਫੁੱਟ ਲੰਬਾਈ, ਸਾਢੇ ਛੇ ਫੁੱਟ ਚੌੜਾਈ, ਦਸ ਨਟੀ ਹੱਬ, ਹਜ਼ਾਰ ਵੀਹ ਦੇ ਟਾਇਰ, ਇੱਕ ਪੰਤਾਲੀ ਜੋ ਕਿ ਡਿਮਾਂਡ ਇਸ ਟਰਾਲੀ ਦੀ ਰੱਖੀ ਗਈ ਹੈ। ਤੇ ਬਾਕੀ ਤੁਸੀਂ ਵੀਰ ਦੇ ਨਾਲ ਜੋ ਕਿ ਸਾਰੀ ਜਾਣਕਾਰੀ ਫੋਨ 'ਤੇ ਕੰਟੈਕਟ ਕਰਕੇ ਲੈ ਸਕਦੇ ਹੋ। ਤਸਵੀਰਾਂ ਜੋ ਕਿ ਟਰਾਲੀ ਦੀਆਂ ਤੁਸੀਂ ਦੇਖ ਸਕਦੇ ਹੋ, ਤੁਹਾਡੇ ਸਾਹਮਣੇ ਹਨ। ਧੰਨਵਾਦ ਜੀ।